ਇਹ ਤਾਂ ਕਹਿੰਦੇ ਕਹਾਉਂਦੇ ਮਿਸਤਰੀਆਂ ਦੇ ਦਿਮਾਗ ਤੇ ਲੋਡ ਪਾ ਦਿੰਦੀ ਹੈ।
ਇਹ ਸਾਡੇ ਦਿਮਾਗ ਤੇ ਕੋਈ ਲੋਡ ਨਹੀਂ ਹੈਗਾ, ਸਾਡਾ ਕੰਮ ਸ਼ੁਰੂ ਤੋਂ ਇਹੀ ਹੈ।
ਅੱਛਾ,
ਅਸੀਂ ਇਸੇ ਕਰਕੇ ਇਹ ਬਣਾਈ ਹੈ ਵੀ ਇਹ ਤਾਂ ਕੋਈ ਖਾਸ ਹੀ ਗੱਲ ਨਹੀਂ ਹੈਗੀ।
ਇਹ ਤਾਂ ਖੱਬੇ ਹੱਥ ਦਾ ਕੰਮ ਆ ਚਾਚੇ ਦਾ।
ਖੱਬੇ ਹੱਥ ਦਾ ਕੰਮ ਹੈ, ਅਸੀਂ ਫੋਨ ਤੇ ਦੱਸਾਂਗੇ ਇੱਥੋਂ ਆਹ ਦੱਬ ਦੇਦਾ ਓਏ, ਉਹ ਤੇ ਠੀਕ ਆਊ।
ਹਾਂ, ਅੱਜ ਬੰਦਾ ਟੱਕਰਿਆ ਆਪਾਂ ਨੂੰ, ਆਪਾਂ ਵੀ ਟੱਕਰਾਂ ਮਾਰਦੇ ਤੁਰੇ ਫਿਰਦੇ। ਓਏ ਅੱਜ ਬੰਦਾ ਟੱਕਰਿਆ ਓਏ ਸਾਨੂੰ, ਅਸੀਂ ਬੰਦਿਆਂ ਨੂੰ ਟੱਕਰਦੇ ਫਿਰਦੇ ਆ। ਇਹ ਕੰਪਿਊਟਰ ਨਾਲ ਚੱਲਦੇ ਤੇ ਕੰਪਿਊਟਰ ਚਾਚੇ ਤੋਂ ਚੱਲਦਾ। ਆਹ ਗੱਲ ਆ ਸਰ। ਚਾਚਾ ਜੀ, ਇਹਦੇ ਬੈਰਿੰਗ ਬਹੁਤ ਟੁੱਟਦੇ ਆ।
ਹਾਂਜੀ, ਉਹ ਬੈਰਿੰਗਾਂ ਹੀ ਪੁੱਛ ਲਓ ਜੀ। ਅਸੀਂ ਮਤਲਬ ਇਹ ਪਹਿਲਾਂ ਜਿਹੜੀਆਂ ਇਹ ਮਸ਼ੀਨਾਂ ਚੱਲਦੀਆਂ ਸੀਗੀਆਂ, ਅਸੀਂ ਹਫ਼ਤਾ 7 ਦਿਨ ਮਸ਼ੀਨ ਕੋਲ ਜਾਂਦੇ ਰਹੇ।
ਹਾਂ ਹਾਂ, ਅੱਛਾ ਜੀ,
ਉਹ ਜ਼ਿਮੀਂਦਾਰ ਤੋਂ ਅਸੀਂ ਪੁੱਛਦੇ ਤੈਨੂੰ ਕੀ ਪ੍ਰੋਬਲਮ ਹੁੰਦੀ ਹੈ ਭਾਈ ਇਹਦੇ 'ਚ?
ਹਾਂਜੀ,
ਉਹ ਹਰੇਕ ਕਹਿੰਦਾ ਯਾਰ ਸਾਡੇ ਤਾਂ ਭੈਣ ਚੋਦੇ ਰੋਜ਼ ਹੀ ਬੈਰਿੰਗ ਟੁੱਟਦੇ ਨੇ। ਇਹ ਫਰਕ ਹੈਗਾ ਜੀ।
ਹਾਂ ਇਹਦਾ ਜੀ
ਹੁਣ ਜਿਹੜਾ ਇਹ ਆ ਰੂਲੇ ਨੇਗੇ, ਆ ਅੰਦਰ ਨੇਗੇ, ਹਾਂ, ਇਹ ਸਾਡੇ ਸਾਰੇ ਬੈਰਿੰਗਾਂ ਦੇ ਹਿਸਾਬ ਨਾਲ ਟਰਨ ਕੀਤੇ ਹੋਏ ਨੇ।
ਜੀ ਚਾਚਾ ਜੀ, ਅੰਦਰ ਜਿਹੜੇ ਰੂਲੇ ਆ, ਅੰਦਰ ਰੂਲੇ ਆ, ਹਾਂ ਪੁੱਤ ਅੰਦਰ। ਹਾਂਜੀ ਹਾਂਜੀ ਚਾਚਾ ਜੀ,
ਅਸੀਂ ਪੈਪ ਮੋਟਾ ਲਾਇਆ ਇਹ। ਪਹਿਲਾਂ ਲੋਕ ਮਤਲਬ ਪੈਪ ਪਤਲਾ ਲਾ ਦਿੰਦੇ ਸੀਗੇ, ਜਦੋਂ ਇਹਦਾ ਮਤਲਬ ਮੱਕੇ ਦਾ ਪ੍ਰੈਸ਼ਰ ਪੈਂਦਾ ਸੀਗਾ, ਉਹ ਪੈਪ ਬਚਾਉ ਦੱਬਦਾ ਸੀਗਾ
ਜੀ ਜੀ ਜੀ, ਹਾਂਜੀ ਹਾਂਜੀ। ਹਾਂ, ਜਦੋਂ ਹੁਣ ਆਪਾਂ ਗੱਠ ਨੂੰ ਐ ਪੀਚਣਾ।
ਹਾਂ, ਉਹ ਕਈ ਵਾਰੀ ਤਾਂ ਇੱਥੋਂ ਗਾਹ ਕੇ ਛੱਡਿਆ ਜਾਂਦਾ ਸੀਗਾ, ਫਿਰ ਨਹੀਂ ਅਗਲਾ ਭੱਜ ਕੇ ਹੱਥ ਮਾਰਦਾ ਸੀ, ਵਿੱਚ ਕਈ ਫਸ ਜਾਂਦਾ ਸੀਗਾ।
ਹਾਂਜੀ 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 ਹਾਂਜੀ
ਉਹ ਅਸੀਂ ਉਹ ਵੀ ਖਤਮ ਕਰ ਲਿਆ ਵੀ ਇਹ ਕਾਗਜ਼ ਟੁੱਟੇ ਨਾ।
ਜੀ,
ਮੇਰੇ ਵਰਗਾ ਛੋਟੇ ਸੁਭਾਅ ਕੇ ਆ ਕੇ ਇੱਥੇ ਖੜ ਜਾਂਦਾ ਹੈਗਾ, ਇੱਥੇ ਖੜ ਜਾਂਦਾ ਹੈਗਾ, ਆ ਜਾ ਕੇ ਢੂਕਣੇ ਜਿਹਾ ਬਾਈ ਤਾਈ ਸਾਲਾ।
ਇੱਥੇ ਖੜ ਜਾਂਦਾ। ਇਹ ਸਾਡੇ ਆਪ ਦੇ ਵੱਜਿਆ। ਹਾਂਜੀ,
ਆਹ ਸ਼ਾਫਟ ਅਸੀਂ ਨਿਕਲਦੀ ਕਰਤੀ।
ਅੱਛਾ ਜੀ,
ਇਹਦੇ ਵਿੱਚੋਂ ਜਿਹੜਾ ਆਹ ਆਪਣੇ ਆ ਮਤਲਬ ਲਾਏ ਨੇ ਅਸੀਂ ਫਰ ਲਾਏ ਨੇਗੇ, ਇਹ ਫਰ ਅਸੀਂ ਬਾਹਰੋਂ ਚੱਕ ਕੇ ਐਂ ਪਾ ਦਾਂਗੇ, ਸ਼ਾਫਟ ਐਂ ਚੱਕ ਕੇ ਵਿੱਚ ਪਾ ਦਾਂਗੇ।
ਹਾਂ ਹਾਂਜੀ, ਠੀਕ ਹੈ ਜੀ, ਠੀਕ ਹੈ।
ਨਹੀਂ ਇਹਦੇ ਵਿੱਚੋਂ ਇਹ ਜੇ ਆਹ ਟੁੱਟ ਜੇ, ਕੁਛ ਹੋਰ ਹੋ ਜੇ, ਉਹ ਬਹੁਤ ਦਿੱਕਤ ਆਉਣੀ ਸੀਗੀ।
ਹਾਂ, ਉਹ ਸਾਰੇ ਨਟ ਖੋਲਣੇ ਪੈਣਗੇ, ਕਿੱਥੇ ਆ ਸ਼ਾਫਟੀ ਖੋਲਣੀ ਆ।
ਔਰ ਹਾਂ, ਆਹ ਸਾਰੀ ਆਹ
ਗੱਲ ਸੁਣ ਲਓ ਮੇਰੀ, ਸਾਡੇ ਚਾਚੇ ਸਰਜੀਤ ਸਿੰਘ ਨੇ ਆ ਮਸ਼ੀਨ ਬਣਾਈ ਹੈ। ਪਹਿਲੀ ਤਾਂ ਗੱਲ ਮੈਨੂੰ ਇਉਂ ਦੱਸਦਾ ਮੈਂ ਤੁਹਾਨੂੰ ਵੀ ਆਹ ਮਸ਼ੀਨਾਂ ਨਾ ਕਿਸੇ ਵਕਤ ਇਟਲੀ ਤੋਂ, ਜਾਪਾਨ ਤੋਂ, ਬਾਹਰਲੇ ਮੁਲਕਾਂ ਤੋਂ ਲੋਕ ਮੰਗਾਉਂਦੇ ਹੁੰਦੇ ਸੀ ਆਹ ਮਸ਼ੀਨਾਂ। ਇਹ ਜਿੰਨਾ ਪੰਜਾਬ ਦੇ ਜ਼ਿਮੀਂਦਾਰਾਂ ਦਾ ਪੈਸਾ ਸੀ ਬਾਹਰਲੇ ਮੁਲਕਾਂ 'ਚ ਜਾਈ ਜਾਂਦਾ ਸੀ। ਉਧਰੋਂ ਫਿਰ ਇਹਨਾਂ ਨੂੰ ਸੂਤ ਕਰਨ ਵਾਲੇ ਇੰਜੀਨੀਅਰ ਬਹੁਤ ਮੁਸ਼ਕਲ ਆਉਂਦੇ ਸੀ। ਬਹੁਤ ਮੁਸ਼ਕਲ ਸਮੱਸਿਆ 'ਚ ਲੋਕ ਠੀਕ ਆ ਕੰਮ ਕਰਦੇ ਸੀ ਬੇਲਰਾਂ ਦਾ, ਪਰ ਲੋਕਾਂ ਨੂੰ ਸਮੱਸਿਆਵਾਂ ਪਹਿਲੀਆਂ 'ਚ ਬਹੁਤ ਆਈਆਂ। ਚਾਚਾ ਸਰਜੀਤ ਸਿੰਘ ਨੇ ਬਣਾਈ ਆ। ਪਹਿਲੀ ਤਾਂ ਗੱਲ ਯਾਰ ਤੁਸੀਂ ਨਾ ਸਾਡੇ ਚਾਚਾ ਜੀ ਨੂੰ ਹੌਸਲਾ ਦੇਣਾ ਪੂਰਾ। ਚਾਚਾ ਜੀ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਤੁਸੀਂ ਕੰਮ ਸੋਹਣਾ ਬਹੁਤ ਕਰਤਾ।
ਮੁਬਾਰਕ ਸੁਣ ਤੁਹਾਡੇ। ਕੰਮ ਤਾਂ ਐਂ ਜੀ ਵੀ ਕੰਮ ਰੂਹ ਨਾਲ ਕੀਤਾ ਹੋਇਆ ਆਪਣਾ।
ਹਾਂ
ਆਪਾਂ ਨੇ ਕੋਈ ਵੇਚਣ ਵਾਸਤੇ ਨਹੀਂ ਬਣਾਈ ਹੈਗੀ। ਆਪਾਂ ਨੇ ਆਪਣਾ ਟਾਈਮ ਸੀਗਾ ਵੀ ਵਧੀਆ ਚੀਜ਼ ਬਣਾਓ, ਇਹਨੂੰ ਕੱਢ ਕੇ ਵੀ ਲੋਕਾਂ ਨੂੰ ਉਹ ਹੋਵੇ ਵੀ ਹਾਂ ਚੀਜ਼ ਬਣਾਈ ਹੈ।
ਚਾਚਾ ਜੀ, ਮੈਨੂੰ ਇਉਂ ਦੱਸੋ ਸਾਰਿਆਂ ਨਾਲੋਂ ਪਹਿਲਾਂ ਗੱਲ, ਬਈ ਇਹ ਤਾਂ ਚੱਲਦੀ ਆ ਕੰਪਿਊਟਰ ਨਾਲ, ਤੇ ਕੰਪਿਊਟਰ ਤੁਹਾਡੇ ਤੋਂ ਚੱਲਦਾ?
ਬਿਲਕੁਲ। ਸਾਡਾ ਕੰਮ ਸ਼ੁਰੂ ਤੋਂ ਕੰਪਿਊਟਰ ਦਾ ਹੀ ਹੈ, ਮਤਲਬ ਅਸੀਂ ਕਰ ਦਿਆਂਗੇ FRK ਦਾ ਕੰਮ।
ਅੱਛਾ ਜੀ,
ਉਹ 'ਚ ਸਾਰਾ ਸਿਸਟਮ ਵੀ ਕੰਪਿਊਟਰ ਦਾ ਹੁੰਦਾ, ਉਹਦੇ ਵਿੱਚ ਸਾਨੂੰ ਸਾਰੀ ਜਾਣਕਾਰੀ ਹੈ। ਅਸੀਂ ਬਾਹਰੋਂ ਬੰਦਾ ਨਹੀਂ ਬਣਾਉਂਦੇ, ਉਹ ਸਾਨੂੰ ਆਪ ਪਤਾ ਹੈ ਵੀ ਇੱਥੋਂ ਆਹ ਚੀਜ਼ ਹੋ ਗਈ, ਆਹ ਹੋ ਗਈ।
ਅੱਛਾ। ਆ ਡਿਸਟ੍ਰੀਬਿਊਟਰਾਂ ਦਾ ਡਿੱਕਾ ਬਹੁਤ ਪੈਂਦਾ ਲੋਕਾਂ ਨੂੰ ਜਦੋਂ ਆਪਾਂ ਇਹ ਮਸ਼ੀਨ ਬਣਾਉਂਦੇ ਆ। ਇਹਦਾ ਅੰਦਰਲੇ ਪਾਸੇ ਤੇਲ ਦੀ ਸੈਟਿੰਗ ਜਦੋਂ ਵੱਧ ਘਟ ਜਾਂਦੀ ਆ, ਤੇ ਇਹ ਤਾਂ ਕਹਿੰਦੇ ਕਹਾਉਂਦੇ ਮਿਸਤਰੀਆਂ ਦੇ ਦਿਮਾਗ ਤੇ ਲੋਡ ਪਾ ਦਿੰਦੀ ਆ।
ਹਾਂਜੀ ਹਾਂ, ਇਹ ਸਾਡੇ ਦਿਮਾਗ 'ਤੇ ਕੋਈ ਲੋੜ ਨਹੀਂ ਹੈਗਾ, ਸਾਡਾ ਕੰਮ ਸ਼ੁਰੂ ਤੋਂ ਇਹੀ ਹੈ।
ਅੱਛਾ,
ਅਸੀਂ ਇਸੇ ਕਰਕੇ ਇਹ ਬਣਾਈ ਹੈ ਵੀ ਇਹ ਤਾਂ ਕੋਈ ਖਾਸ ਹੀ ਗੱਲ ਨਹੀਂ ਹੈਗੀ।
ਇਹ ਤਾਂ ਖੱਬੇ ਹੱਥ ਦਾ ਕੰਮ ਆ ਚਾਚੇ ਦਾ।
ਖੱਬੇ ਹੱਥ ਦਾ ਕੰਮ ਹੈ, ਅਸੀਂ ਫੋਨ 'ਤੇ ਦੱਸਾਂਗੇ ਇੱਥੋਂ ਆਹ ਦੱਬ ਦੇਗਾ ਓਏ, ਉਹ ਤੇ ਠੀਕ ਆਊ।
ਹਾਂ ਕਰਨਿਆ, ਅੱਜ ਬੰਦਾ ਟੱਕਰਿਆ ਆਪਾਂ ਨੂੰ, ਆਪਾਂ ਵੀ ਟੱਕਰਾ ਮਾਰਦੇ ਤੁਰੇ ਫਿਰਦੇ। ਓਏ ਅੱਜ ਬੰਦਾ ਟੱਕਰਿਆ ਓਏ ਸਾਨੂੰ, ਅਸੀਂ ਬੰਦਿਆਂ ਨੂੰ ਟੱਕਰਦੇ ਫਿਰਦੇ ਆ। ਇਹ ਕੰਪਿਊਟਰ ਨਾਲ ਚੱਲਦੇ ਤੇ ਕੰਪਿਊਟਰ ਚਾਚੇ ਤੋਂ ਚੱਲਦਾ। ਆਹ ਗੱਲ ਆ ਸਾਰਿਆਂ ਨਾਲੋਂ ਮੇਨ। ਚਾਚਾ ਜੀ ਆਉਂ ਦੱਸੋ ਮੈਨੂੰ ਇੱਕ ਗੱਲ ਹੋਰ, ਇਹ ਚ ਡਿੱਕਾ ਪੈਂਦਾ ਚਾਚਾ ਜੀ, ਇਹਦੇ ਬੈਰਿੰਗ ਬਹੁਤ ਟੁੱਟਦੇ ਆ।
ਹਾਂਜੀ, ਉਹ ਬੈਰਿੰਗਾਂ ਹੀ ਪੁੱਛ ਲਓ ਜੀ। ਅਸੀਂ ਮਤਲਬ ਇਹ ਪਹਿਲਾਂ ਜਿਹੜੀਆਂ ਵੀ ਮਸ਼ੀਨਾਂ ਚੱਲਦੀਆਂ ਸੀਗੀਆਂ, ਅਸੀਂ ਹਫ਼ਤਾ 7 ਦਿਨ ਮਸ਼ੀਨ ਕੋਲ ਜਾਂਦੇ ਰਹੇ।
ਹਾਂ ਹਾਂ, ਅੱਛਾ ਜੀ,
ਉਹ ਜ਼ਿਮੀਂਦਾਰ ਤੋਂ ਅਸੀਂ ਪੁੱਛਦੇ ਤੈਨੂੰ ਕੀ ਪ੍ਰੋਬਲਮ ਹੁੰਦੀ ਹੈ ਭਾਈ ਇਹਦੇ 'ਚ?
ਹਾਂਜੀ।
ਉਹ ਹਰੇਕ ਕਹਿੰਦਾ ਯਾਰ ਸਾਡੇ ਤਾਂ ਭੈਣ ਚੋਦੇ ਰੋਜ਼ ਹੀ ਬੈਰਿੰਗ ਟੁੱਟਦੇ ਨੇ।
ਹਾਂ, ਇਹਦਾ ਬੈਰਿੰਗ ਭੰਦੀਆਂ ਬਹੁਤ ਆ।
ਹਾਂ, ਭੰਦੀਆਂ ਨੇ।
ਹਾਂ
ਉਹ ਅਸੀਂ ਕੀ ਸੋਚਿਆ ਸੀਗਾ, ਉਹ ਜਿਹੜੇ ਬਣਾਉਂਦੇ ਨੇ ਬੇਲਰ, ਉਹ 45 ਦੀ ਸ਼ਾਫਟ ਜੰਡੀ ਪਾਸ ਖਿੱਚ ਕੇ ਵੈਲਡ ਕਰਕੇ ਰੂਲਾ ਉਵੇਂ ਚੁੱਕੀ ਸਿੱਧੀ ਸਿੱਧੀ ਉਵੇਂ ਚੁੱਕੀ ਪਾਉਂਦੇ ਦੇ ਚੋਂ।
ਜੀ ਜੀ, ਠੀਕ ਹੈ ਚਾਚਾ ਜੀ।
ਉਹ ਜਦੋਂ ਵੈਲਡ ਹੁੰਦੀ ਸੀ ਵਿੰਗੀ ਹੋ ਜਾਂਦੀ ਸੀਗੀ, ਕੋਈ ਉਹਦੀ ਟੱਕਰ ਨਹੀਂ ਸੀਗੀ।
ਜੀ ਚਾਚਾ ਜੀ, ਜੀ।
ਅਸੀਂ ਫਿਰ 50 ਦੀ ਸ਼ਾਫਟ ਲੈ ਕੇ ਰੂਲਾ ਵੈਲਡ ਕੀਤਾ ਸਾਰਾ ਉਹ, ਫਿਰ ਖਰਾਬ 'ਤੇ ਟਰਨ ਕਰਕੇ ਰੂਲਾ ਟਰਨ ਕਰਕੇ ਟੱਕਰਾਂ ਬਣਾ ਕੇ ਫਿਰ ਸ਼ਾਫਟਾਂ ਪਾਈਆਂ ਨੇ।
ਹੂੰ, ਆਏ ਹਾਏ ਹਾਏ ਹਾਏ।
ਅੱਛਾ, ਫਿਰ ਨੰਬਰ 2 'ਤੇ ਉਹ ਬੈਰਿੰਗ ਇਹਦੇ ਨਾਲ ਹੀ ਲਾਉਣ ਦੇ ਤੇ
ਹਾਂਜੀ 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 ਚਾਚਾ ਜੀ,
ਉਹਦੇ ਵਿੱਚ ਜਿਹੜਾ ਮੱਕੀ ਦਾ ਪਾਣੀ ਨਿਕਲਦਾ ਸੀਗਾ ਜਾਂ ਮਾੜਾ ਮੋਟਾ ਫੂਸ ਪੱਲਾ ਹੁੰਦਾ ਸੀਗਾ, ਉਹ ਬਾਹਰ ਨਹੀਂ ਨਿਕਲਦਾ ਸੀ, ਬੈਰਿੰਗ ਦੇ ਵਿੱਚ ਆਉਂਦਾ ਸੀਗਾ।
ਜੀ ਚਾਚਾ ਜੀ।
ਉਹ ਅਸੀਂ ਨੇ ਇਹਦੇ ਵਿੱਚ ਨਾ ਬਰਾਕ ਦੇ ਤੇ ਗੈਪ ਰੱਖਤਾ, ਗੈਪ ਰੱਖਤਾ ਵੀ ਜਿਹੜਾ ਪਾਣੀ ਆਵੇ ਬੈਰਿੰਗ 'ਚ ਨਾ ਜਾਵੇ, ਵੀ ਬਾਹਰ ਨਿਕਲ ਜੇ ਬਸ।
ਹੂੰ, ਓ ਹੋ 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 ਹੋ,
ਤੇ ਉਹਦੇ ਵਿੱਚ ਉਹ ਕਿਸੇ ਨੇ ਮਤਲਬ ਗਰੀਸ ਦੇਣ ਦਾ ਕੋਈ ਢੰਗ ਨਹੀਂ ਰੱਖਿਆ, ਕਿਉਂ ਵਿੰਗੇ ਟੇਢੇ ਥਾਂ ਨੇ ਇਹ, ਉਹ ਗੰਨ ਨਹੀਂ ਲੱਗਦੀ ਸੀਗੀ।
ਇਹਨੂੰ ਜੀ ਚਾਚਾ ਜੀ। ਹਾਂ,
ਹੁਣ ਇੱਥੋਂ ਗੰਨ ਲਓ, ਅਗਲਾ ਫੜਕ ਨੇ ਸਾਰੇ ਬੈਰਿੰਗਾਂ ਨੂੰ ਗਰੀਸ ਦੇ ਦਿਓ ਜੀ।
ਲੈ ਆਹ ਦੇਖੋ ਚਾਚੇ ਨੇ ਸਾਡੇ ਨੇ ਆਹ ਦੇਖੋ ਕੱਢਿਆ ਬਾਹਰ, ਦੇਖੋ ਕੱਲਾ ਕੱਲੇ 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 ਪੁਆਇੰਟ ਆ ਜਿਹੜੇ ਚਾਚੇ ਨੇ ਸਾਡੇ ਨੇ ਬਾਹਰ ਕੱਢਤੇ। ਲੈ ਲੈ, ਤੁਹਾਨੂੰ 15 ਮਿੰਟ ਨਹੀਂ ਲੱਗਣੇ ਕੱਲੇ ਕੱਲੇ ਬੈਰਿੰਗ ਨੂੰ ਗਰੀਸ ਜਾ ਵੜਨਾ।
ਹਾਂ, ਅੱਛਾ, ਇਹਦੇ ਵਿੱਚ ਸ਼ਾਫਟ ਦੇ ਮਤਲਬ ਲੋਕ ਉਹ ਸ਼ਾਫਟ ਲੈ ਕੇ ਊਂ ਵੀ ਪਾਉਂਦੇ ਨੇ।
ਚਾਚਾ ਜੀ। ਹਾਂਜੀ
ਜਿਹੜੀ ਬੈਰਿੰਗ ਸਾਡੀਆਂ ਸੀਟਾਂ ਬਣਾਈਆਂ ਹੋਈਆਂ ਨੇ, ਆਹ ਬੈਰਿੰਗ ਦੀ ਸੀਟ ਆ ਗਈ ਇੱਥੇ, ਇਹ ਸਾਡੇ ਟੈਂਪਰ ਕਰਾ ਕੇ ਪਾਈ ਹੋਈ ਹੈ ਸ਼ਾਫਟ, ਊਂ ਨਹੀਂ ਪਾਈ ਅਸੀਂ ਨੇ ਵੀ ਸ਼ਾਫਟ ਊਂ ਪਾ ਲਓ ਨਾ।
ਜੀ, ਫਿਰ ਕਸਾਈ ਹੋਊ।
ਬੈਰਿੰਗ ਉਹ ਮਤਲਬ ਅਸੀਂ ਪਹਿਲਾਂ ਬਣਾਈ, ਉਹ ਟੈਂਪਰ ਕਰਾਈ, ਫਿਰ ਗ੍ਰਾਈਂਡ ਕਰਾ ਕੇ ਫਿਰ ਪਾਈਆਂ ਹੋਈਆਂ ਨੇ ਵੀ ਬੈਰਿੰਗ ਜਾਮ ਹੋ ਜੇ ਵੀ ਸ਼ਾਫਟ ਨਾ ਘਸੇ ਨਾ ਦਵੇ, ਉਹ ਬੈਰਿੰਗ ਤੁਹਾਡਾ ਟੁੱਟ ਜੇ, ਸ਼ਾਫਟ ਨੂੰ ਕੁਛ ਨਾ ਹੋਵੇ।
ਹੂੰ ਹੂੰ ਵਾਹ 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 ਵਾਹ। ਤੇ ਚਾਚਾ ਜੀ, ਆਹ ਜਿਹੜੇ ਪਟੇ ਆ, ਆਹ ਪਟਾ ਹੈ, ਇਹਦੇ 'ਚ ਵੀ ਕੋਈ ਖਾਸੀਅਤ ਆ ਤੁਹਾਡੇ ਵਾਲੇ ਪਟੇ ਦੀ ਵੀ, ਕੋਈ ਦਾਬ ਦੇਣ ਦੀ, ਘੁਮਾਉਣ ਦੀ?
ਹਾਂ, ਇਹਦੇ ਵਿੱਚ ਫਰਕ ਹੈਗਾ ਜੀ।
ਜੀ
ਹੁਣ ਜਿਹੜਾ ਇਹ ਆ ਰੂਲੇ ਨੇਗੇ, ਆ ਅੰਦਰ ਨੇਗੇ, ਹਾਂ, ਇਹ ਸਾਡੇ ਸਾਰੇ ਬੈਰਿੰਗਾਂ ਦੇ ਹਿਸਾਬ ਨਾਲ ਟਰਨ ਕੀਤੇ ਹੋਏ ਨੇ।
ਜੀ ਚਾਚਾ ਜੀ, ਅੰਦਰ ਜਿਹੜੇ ਰੂਲੇ ਆ, ਅੰਦਰ ਰੂਲੇ ਆ, ਹਾਂ ਪੁੱਤ ਅੰਦਰ। ਹਾਂਜੀ ਹਾਂਜੀ ਚਾਚਾ ਜੀ।
ਅਸੀਂ ਪੈਪ ਮੋਟਾ ਲਾਇਆ ਇਹ, ਪਹਿਲਾਂ ਲੋਕ ਮਤਲਬ ਪੈਪ ਪਤਲਾ ਲਾ ਦਿੰਦੇ ਸੀਗੇ, ਜਦੋਂ ਇਹਦਾ ਮਤਲਬ ਮੱਕੇ ਦਾ ਪ੍ਰੈਸ਼ਰ ਪੈਂਦਾ ਸੀਗਾ, ਉਹ ਪੈਪ ਬਚਾਉ ਦਬਦਾ ਸੀਗਾ
ਜੀ ਜੀ ਜੀ। ਹਾਂਜੀ ਹਾਂਜੀ। ਹਾਂ, ਜਦੋਂ ਹੁਣ ਆਪਾਂ ਗੱਠ ਨੂੰ ਐ ਪੀਚਣਾ।
ਹਾਂ, ਉਹ ਕੁੜੀ ਦਾ ਪੈਪ ਦਬ ਜਾਂਦਾ ਸੀਗਾ, ਉਹ ਪੈਪ ਦਬਣ ਨਾਲ ਸਾਰਾ ਉਹ ਸ਼ਾਫਟ ਨੂੰ ਵੀ ਨਾਲ ਖਿੱਚ ਲੈਂਦਾ ਸੀਗਾ।
ਹਾਂਜੀ ਹਾਂਜੀ।
ਅਸੀਂ ਪੈਪ ਲਾਇਆ 3 ਫੁੱਟ ਮੋਟਾ,
ਹੂੰ ਜੀ।
ਮਤਲਬ ਇਹ ਪੈਪ ਹਿਲਦੇ ਨਹੀਂ ਕਿਸੇ ਪਾਸੇ ਕੋਈ, ਅਸੀਂ ਕੱਚ ਨਹੀਂ ਇਹ 'ਚ ਛੱਡੀ ਮਤਲਬ ਆਪਣੀ ਜਾਨ 'ਚ।
ਸਾਡੇ ਚਾਚੇ ਨੇ ਕੰਮ ਕੀਤਾ ਮੁਸਤਕਿਲ। ਅਸਲ ਦੇ ਵਿੱਚ ਇਹਨੂੰ ਕਹਿੰਦੇ ਆ ਹੰਡਿਆ ਵਾ ਬੰਦਾ, ਹੰਡਿਆ ਵਾ ਬੰਦਾ। ਚਾਚਾ ਜੀ, ਇਹਦੇ ਬਾਰੇ ਵੀ ਤੁਸੀਂ ਮੈਨੂੰ ਦੱਸੋ ਵੀ ਇਹਦੇ ਤੇ ਕਿਹੜੀ ਤਕਨੀਕ ਵਰਤੀ ਹੈ ਜਦੋਂ ਬਲੇਟਾ ਜਾਂ ਪਾਉਂਦੀ ਹੈ?
ਇਹਦੇ ਵਿੱਚ ਕੋਈ ਉਹ ਨਹੀਂ, ਜਿਹੜਾ ਪਹਿਲਾਂ ਸ਼ੁਰੂ ਚੱਲਦਾ ਸੀ ਮਸ਼ੀਨ ਉਹੀ ਚੀਜ਼ ਹੈਗੀ, ਕੁਛ ਨਹੀਂ।
ਹੂੰ
ਪਹਿਲਾਂ ਲੋਕਾਂ ਦੇ ਕਈ ਵਾਰੀ ਇਹਦੇ ਵਿੱਚ ਜਿਹੜਾ ਆਪਣਾ ਹੁੰਦਾ ਲਿਫਾਫਾ, ਉਹ ਕਈ ਵਾਰੀ ਨਹੀਂ ਸਹੀ ਆਉਂਦਾ ਇਹਦੇ ਵਿੱਚ।
ਹਾਂਜੀ ਹਾਂਜੀ।
ਅਸੀਂ ਉਹ ਮਤਲਬ ਇੱਥੇ ਚੈੱਕ ਕਰਕੇ 150 175 ਗੱਠ ਬਣਾਈ ਹੈ ਵੀ ਮਤਲਬ ਗਾਹਕ ਇੱਥੋਂ ਛੱਡਦਾ ਨਹੀਂ ਹੈਗਾ ਇਹ।
ਅੱਛਾ ਜੀ।
ਨਹੀਂ ਕਈ ਵਾਰੀ ਤਾਂ ਇੱਥੋਂ ਗਾਹਕ ਛੱਡਿਆ ਜਾਂਦਾ ਸੀਗਾ, ਫਿਰ ਨਹੀਂ ਅਗਲਾ ਭੱਜ ਕੇ ਹੱਥ ਮਾਰਦਾ ਉਹਦੇ ਵਿੱਚ ਕਈ ਫਸ ਜਾਂਦਾ ਸੀਗਾ।
ਹਾਂਜੀ, ਕਈ ਵਾਰ। ਹਾਂਜੀ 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 ਹਾਂਜੀ।
ਉਹ ਅਸੀਂ ਉਹ ਵੀ ਖਤਮ ਕਰ ਲਿਆ ਵੀ ਇਹ ਕਾਗਜ਼ ਇੱਥੋਂ ਟੁੱਟੇ ਨਾ,
ਬਹੁਤ ਜਿੰਨੇ ਵੀ ਸੱਜਣ ਚਲਾਉਂਦੇ ਆ ਉਹਨਾਂ ਨੂੰ ਇਹ ਗੱਲ ਦਾ ਪੱਕਾ ਪਤਾ ਹੈ ਬਈ ਆ ਜਿਹੜਾ ਆਹ ਹੈ ਨਾ, ਇੱਥੋਂ ਕਈ ਵਾਰੀ ਤਾਂ ਲਿਫਾਫਾ ਉੱਥੇ ਲਵੇਟਣਾ ਨਹੀਂ ਸ਼ੁਰੂ ਕਰਦਾ ਸੀ, ਛੱਡਦਾ ਨਹੀਂ ਸੀ ਇਹ ਇੱਥੇ ਲਿਫਾਫਾ, ਫਿਰ ਦਵਾ ਦਵ ਹੱਥ ਨਾ ਕਰਨਾ ਪੈਂਦਾ, ਹੱਥ ਤੇ ਕਈ ਵਾਰੀ ਗੁੱਟਾਂ ਤੇ ਆ ਕੇ ਵੱਜਦਾ ਵੀ ਆ
ਉਹ ਹਾਂ ਛੱਡਦਾ ਸੀਗਾ, ਹੱਥ ਨਾਲ ਕਰਦਾ ਸੀਗਾ। ਹੁਣ ਇਹ ਉਹਦੇ ਵਿੱਚ ਕਈ ਵਾਰੀ ਅਸੀਂ ਕਈ ਵਾਰੀ ਆਪ ਹੀ ਮਤਲਬ ਇਹ ਜਾਂਦੇ ਸੀਗੇ, ਮੇਰੇ ਵਰਗਾ ਛੋਟੇ ਸੁਭਾਅ ਕੇ ਆ ਕੇ ਇੱਥੇ ਖੜ੍ਹ ਜਾਂਦਾ ਹੈਗਾ, ਇੱਥੇ ਖੜ੍ਹ ਜਾਂਦਾ ਹੈਗਾ, ਆ ਜਾ ਕੇ ਢੂਕਣੇ ਜਿਹਾ ਵੱਜਦਾ ਸੀ ਸਾਲਾ।
ਜੀ, ਇੱਥੇ ਖੜ ਜਾਂਦਾ। ਇਹ ਸਾਡੇ ਆਪ ਦੇ ਵੱਜਿਆ ਆ ਨਾ।
ਹਾਂ,
ਆਹਾ ਕੀ ਹੁੰਦਾ ਸੀ ਕਰਨੇ ਕਈ ਵਾਰੀ ਹੁਣ ਇਹਨੇ ਐਂ ਖੜਾ ਹੋਣਾ, ਖੜਾ ਹੋਣਾ, ਚੱਲਦੀ ਮਸ਼ੀਨ ਕੋਲੇ ਜਾ ਵੜਨਾ। ਹੁਣ ਤੈਨੂੰ ਇਹਦੀ ਰੇਂਜ ਦਾ ਪਤਾ ਨਹੀਂ, ਮੇਰੇ ਵਰਗੇ ਨੇ ਜਾ ਕੇ ਆਏ ਇੱਥੇ ਖੜ ਜਾਣਾ, ਇਹਨੇ ਚੱਲਣਾ ਨੇ ਉਹ ਭੱਜਣਾ ਇੱਥੇ ਜਾ ਕੇ, ਇਹਨੇ ਪਤਾ ਨਹੀਂ ਕਿੰਨੇ ਲੋਕਾਂ ਦੇ ਬੱਖਲ ਛਾਂਗੇ ਆ।
ਇੱਥੇ ਜੇ ਖੜ੍ਹ ਜਾਂਦਾ।
ਤੇ ਇਹਨੂੰ ਐ ਘੋੜੇ ਵਾਲਾ ਜਿਵੇਂ ਰਿੰਗ ਨਹੀਂ ਘੋੜੇ ਵਾਸਤੇ ਰਿੰਗ ਬਣਾ ਦਿੰਦਾ ਹੁੰਦਾ, ਚਾਚੇ ਨੇ ਐ ਰਿੰਗ ਬਣਾਤਾ ਇਹਦੇ ਵਾਸਤੇ। ਇਹ ਆਪਦੇ ਰਿੰਗ ਦੇ ਅੰਦਰ ਅੰਦਰ ਹੈ, ਤੁਸੀਂ ਇਹਦੇ ਰਿੰਗ 'ਚ ਨਹੀਂ ਜਾਣਾ, ਇਹਨੇ ਤੁਹਾਡੇ ਰਿੰਗ 'ਚ ਨਹੀਂ ਜਾਣਾ।
ਹਾਂ, ਤੁਹਾਡੇ 'ਚ ਨਹੀਂ ਜਾਣਾ। ਅੱਛਾ, ਗੱਠ ਹੈ ਜੀ, ਗੱਠ ਹੈ ਟੁਕ ਮਾਰੇ ਰੁੜਦੀ ਹੈ, ਇਹ ਤੋਂ ਬਾਹਰ ਆ ਜਾਂਦੀ ਹੈ।
ਹਾਂ ਹਾਂ, ਗੱਠ ਗੱਠ ਚਾਚਾ ਜੀ ਆ ਜਾਣੀ ਆ ਬਾਹਰ।
ਬਾਹਰ ਆ ਜਾਂਦੇ ਨੇ।
ਹਾਂ, ਗੱਠ ਬਾਹਰ ਆ ਜਾਣੀ ਆ, ਗੱਠ ਘੇਰੇ ਤੋਂ ਬਾਹਰ ਆ ਜਾਣੀ ਆ, ਇਹਨੇ ਘੇਰੇ ਦੇ ਅੰਦਰ ਰਹਿਣਾ ਗੱਠ ਬਣਨਾ।
ਹਾਂ ਬਿਲਕੁਲ।
ਤੁਸੀਂ ਦੇਖੋ ਚੀਜ਼ ਕਿੰਨੀ ਆਲਾ ਬਣੀ। ਚਾਚਾ ਜੀ, ਕਿਹੜਾ ਟਰੈਕਟਰ ਇਹਨੂੰ ਚਲਾਊਗਾ? ਇਹਦੀ ਪਾਵਰ ਕਿੰਨੀ ਆਮ ਬੇਲਰ ਨਾਲੋਂ, ਜਦੋਂ ਹੁਣ ਇਹ ਜ਼ਿਆਦਾ ਮਜ਼ਬੂਤ ਬਣ ਗਿਆ, ਜ਼ਿਆਦਾ ਵੱਧ ਪਾਵਰ ਤਾਂ ਨਹੀਂ ਬਾਹਲੀ ਲਊਗਾ ਇਹ?
ਇਹਦੇ ਵਿੱਚ ਜੀ ਅਸੀਂ 20 ਦੀ ਮੋਟਰ ਤੇ ਚਲਾਇਆ ਹੋਇਆ ਹੁਣ ਇਹ।
ਅੱਛਾ ਜੀ,
ਫੁੱਲ ਲੋਡ ਤੇ 13 ਪੇਅਰ ਲੈਂਦਾ।
ਅੱਛਾ ਜੀ,
ਇਹਨੂੰ ਹੱਥ ਨਾਲ ਘੁਮਾ ਲਓ, ਹੱਥ ਨਾਲ ਤੁਹਾਡਾ ਗੇੜਾ ਆਊਗਾ ਇਹਨੂੰ ਸਾਰੀ ਮਸ਼ੀਨ ਨੂੰ। ਜੇ ਆਪਾਂ ਹੱਥ ਨਾਲ ਗੇੜਾ ਦੇਵਾਂਗੇ ਨਾ, ਸਾਰੀ ਮਸ਼ੀਨ ਨੂੰ ਹੱਥ ਨਾਲ ਗੇੜਾ ਆਊਗਾ।
ਹਾਂ,
ਮਤਲਬ ਇੰਨੀ ਸੈਟਿੰਗ ਇਹਦੀ ਸਹੀ ਕੀਤੀ ਹੋਈ ਹੈ।
ਵਾਹ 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 ਵਾਹ।
ਇਹ 'ਚ ਕੋਈ ਅਸੀਂ ਉਹ ਕਿਸੇ ਕਿਸਮ ਦਾ ਨਾ ਕੋਈ ਰੱਖਿਆ ਨਹੀਂ ਵੀ ਐਂ ਹੋ ਜੇ ਐਂ। ਲੋਕ ਕਹਿੰਦੇ ਫਲਾਣੇ ਜਰਮਨੀ ਤੋਂ ਲਿਆਓ ਜੀ, ਉੱਥੋਂ ਲਿਆਓ ਜੀ।
ਹੂੰ,
ਇੱਥੇ ਆਪਣੇ ਪੰਜਾਬ 'ਚ ਸਭ ਕੁਛ ਬਣਦਾ ਬਣਦਾ।
ਸਭ ਕੁਛ ਬਣਦਾ ਆ, ਬੰਦਿਆਂ ਦੀ ਕਦਰ ਕਰਨ ਦੀ ਲੋੜ ਆ ਤੁਹਾਨੂੰ।
ਹਾਂ,
ਚਾਚਾ ਜੀ, ਜਿਵੇਂ ਮੰਨ ਕੇ ਚੱਲੋ ਵੀ ਹੁਣ ਆਪਾਂ ਤਾਂ ਵਰਕਸ਼ਾਪ ਅੰਦਰ ਕਿੱਡਾ ਸਿਸਟਮ, ਮਾਲਕ ਦੀ ਕਿਰਪਾ ਨਾਲ ਫੈਕਟਰੀ ਆ, ਮੁੰਡੇ ਤੁਹਾਡੇ ਦੋਨੇ ਤੁਹਾਡੇ ਸਲਾਗਾ ਕੰਮ ਕਰਦੇ ਆ, ਤੇ ਫਿਰ ਚਾਚਾ ਜੀ ਮੈਨੂੰ ਇਉਂ ਦੱਸੋ ਵੀ ਜੇ ਕਿਸੇ ਨੇ ਹੋਰ ਬਣਾਉਣਾ ਹੋਵੇ ਬਣਾ ਦਿਓਗੇ?
ਆਪਾਂ ਨੂੰ ਕੀ ਉਹ ਦਿੱਕਤ ਹੈ ਜੀ, ਆਪਾਂ ਬਣਾਉਣ ਵਾਸਤੇ ਬਣਾਈ ਹੈ, ਬਣਾਵਾਂ ਕੀ ਕੀ ਕੌਣ ਨਹੀਂ।
ਹਾਂ ਹਾਂ, ਵੀ ਬਣਾ ਦਿਆਂਗੇ ਆਪਾਂ।
ਹਾਂ, ਬਣਾ ਦਾਂਗੇ।
ਆਪਾਂ ਸਾਈ ਤੇ ਬਣਾਈ ਆ ਕਿ ਆਪਾਂ ਵੇਚਣ ਨੂੰ ਬਣਾਈ ਆ?
ਇਹ ਵੀ ਆਪਾਂ ਨੇ ਆਪਦਾ ਪੈਸਾ ਲਾਇਆ, ਆਪਾਂ ਨੇ ਕਿਸੇ ਨੇ ਕੋਈ ਜ਼ਿਮੀਂਦਾਰ ਨਾਲ ਨਹੀਂ।
ਹਾਂਜੀ,
ਆਪਾਂ ਤਾਂ ਵੀ ਮਤਲਬ ਸਾਡਾ ਕੰਮ ਤੁਹਾਨੂੰ ਦੱਸਿਆ ਹੀ ਆਪੇ ਕਰਕੇ ਸੀਗਾ ਵੀ ਉਹ ਟਾਈਮ ਸੀਗਾ ਸਾਡੇ ਕੋਲੇ, ਲੈ ਵੀ ਬਣਾ ਲਓ ਇਹਨੂੰ, ਵਿੱਚੋਂ ਸ਼ੌਂਕ ਆ ਬਣਾ ਲਈ, ਤੇ ਉਹਦੇ ਵਿੱਚ ਚਲੋ ਸਾਨੂੰ ਠੀਕ ਨੇ ਬਣਾ ਲਿਆ ਕਰੋ, ਕੋਈ ਚੱਕਰ ਨਹੀਂ ਸਾਨੂੰ।
ਠੀਕ ਹੈ ਜੀ। ਜੀ, ਇਹਨੂੰ ਚਾਚਾ ਜੀ ਪਾਸੇ ਤੋਂ ਜਿਵੇਂ ਇੰਨਾ ਸੋਹਣਾ ਬਣਾਤਾ, ਇਹ ਫਿਰ ਤੁਹਾਡੇ ਮੁੰਡਿਆਂ ਦੀ ਡਿਜ਼ਾਈਨਿੰਗ ਆ? ਕਿਉਂਕਿ ਜਿਹੜੇ ਪੁਰਾਣੇ ਬੰਦੇ ਆ ਉਹ ਜ਼ਿਆਦਾ ਚੀਜ਼ ਦੀ ਮਜ਼ਬੂਤੀ ਵੱਲੋਂ ਹੀ ਧਿਆਨ ਦਿੰਦੇ ਤੇ ਸੋਹਣੇ ਵਾਲੇ ਪਾਸੇ।
ਹਾਂ, ਉਹ ਇਹ ਤਾਂ ਫਿਰ ਹੈ, ਇਹ ਤਾਂ ਹੈਗੇ ਹੀ ਆ ਫਿਰ ਹੁਣ।
ਇਹ ਤੁਹਾਡੇ ਮੁੰਡਿਆਂ ਨੇ ਕੰਮ ਕੀਤਾ,
ਹਾਂ, ਇਹ ਮੁੰਡਿਆਂ ਦਾ ਕੰਮ ਹੁੰਦੇ ਨੇ, ਇਹ ਤੋਂ ਐਂ ਕਰ ਲਓ ਐਂ ਕਰ ਲਓ, ਉਹ ਵੀ ਚੀਜ਼ ਸੋਹਣੀ ਵੀ ਲੱਗਣੀ ਚਾਹੀਦੀ ਹੈ।
ਐ ਸੋਹਣਾ ਬਣਾ ਲਓ ਇਹਨੂੰ। ਮਜ਼ਬੂਤ ਬਾਪੂ ਨੇ ਕਰਤੀ ਆਪਦੀ ਜ਼ਿੰਦਗੀ ਦੇ ਤਜਰਬੇ ਨਾਲ, ਸੋਹਣੀ ਮੁੰਡਿਆਂ ਨੇ ਬਣਾਤੀ, ਹੈਨਾ? ਤੇ ਆ ਜਿਹੜਾ ਮਗਰਲਾ ਮੈਨੂੰ ਦੇਖਣ ਨੂੰ ਇਹ ਛੋਟੀ ਲੱਗਦੀ ਆ, ਇਹਦੇ 'ਚ ਮਾਲ ਕਿੰਨਾ ਪੈ ਜਾਊਗਾ ਇਹਦੇ ਵਿੱਚ ਮਾਲ
ਇਹਦੇ ਵਿੱਚ 5 ਕੁਇੰਟਲ ਮਾਲ ਪੂਰਾ ਪੈ ਜਾਂਦਾ ਇਹਦੇ ਵਿੱਚ ਜੀ।
ਇਹਦੇ ਵਿੱਚ?
ਅੱਛਾ, ਉਹ ਕੀ ਕਰਦੇ ਨੇ ਜੀ, ਉਹ ਜਿਹੜਾ ਆਪਣੇ ਬਣਾਉਂਦੇ ਨੇਗੇ, ਆਹ ਪੱਲੇ ਨਾਲ ਕਾਬਲਿਆਂ 'ਚ ਖੁੱਲ੍ਹਾ ਕਰ ਲੈਂਦੇ ਨੇਗੇ।
ਹਾਂਜੀ, ਅੱਛਾ ਜੀ,
ਮਤਲਬ ਜਿਹੜੀ ਆਹ ਸ਼ਾਫਟ ਹੈਗੀ, ਇਹਨੂੰ ਸਾਰੀ ਨੂੰ ਵੈਲਡ ਕਰਕੇ ਉਹ ਵਿੱਚ ਪਾ ਕੇ ਆਪਣੇ ਫਰ ਫੁਰ ਜੇ ਇਹ ਫੇਰ ਆਹ ਪੱਲਾ ਕੱਸ ਦਿੰਦੇ ਨੇਗੇ।
ਜੀ ਜੀ, ਅੱਛਾ ਜੀ,
ਉਹ ਸਾਰੇ ਨਟ ਕਾਬਲੇ ਖੁੱਲ੍ਹ ਖੁੱਲ੍ਹ ਡਿੱਗੀ ਜਾਂਦੇ ਨੇਗੇ, ਖਿੰਡ ਜਾਂਦਾ ਇਹ।
ਜੀ ਜੀ,
ਅਸੀਂ ਇਹ ਕੰਮ ਨਹੀਂ ਕੀਤਾ, ਤੁਸੀਂ ਉੱਪਰ ਚੜੋ ਮਾੜਾ ਜਿਹਾ।
ਇਹ ਲਓ ਜੀ। ਹਾਂਜੀ
ਅਸੀਂ ਸਾਰਾ ਬਕਸਾ ਇਹ ਵੈਲਡ ਕਰ ਲਿਆ।
ਹਾਂਜੀ ਹਾਂਜੀ ਹਾਂਜੀ,
ਆਹ ਸ਼ਾਫਟ ਅਸੀਂ ਨਿਕਲਦੀ ਕਰਤੀ।
ਅੱਛਾ ਜੀ,
ਇਹਦੇ ਵਿੱਚੋਂ ਜਿਹੜਾ ਆਹ ਆਪਣੇ ਆਹ ਮਤਲਬ ਲਾਏ ਨੇ ਅਸੀਂ ਫਰ ਲਾਏ ਨੇਗੇ, ਇਹ ਫਰ ਅਸੀਂ ਬਾਹਰੋਂ ਚੱਕ ਕੇ ਐਂ ਪਾ ਦਾਂਗੇ, ਸ਼ਾਫਟ ਐਂ ਚੱਕ ਕੇ ਵਿੱਚ ਪਾ ਦਾਂਗੇ।
ਹਾਂ ਹਾਂਜੀ, ਠੀਕ ਹੈ ਜੀ, ਠੀਕ ਹੈ।
ਨਹੀਂ ਇਹਦੇ ਵਿੱਚੋਂ ਇਹ ਜੇ ਆਹ ਟੁੱਟ ਜੇ, ਕੁਛ ਹੋਰ ਹੋ ਜੇ, ਉਹ ਬਹੁਤ ਦਿੱਕਤ ਆਉਣੀ ਜੀ।
ਹਾਂ, ਉਹ ਸਾਰੇ ਨਟ ਖੋਲਣੇ ਪੈਣਗੇ, ਕਿੱਥੇ ਆ ਸ਼ਾਫਟੀ ਖੋਲਣੀ ਆ?
ਔਰ ਹਾਂ, ਆਹ ਸਾਰੀ ਆਹ ਕਾਬਲੇ ਕੱਢੋ ਜੀ, ਇਹਨੂੰ ਸ਼ਾਫਟ ਨੂੰ ਬਾਹਰ ਕੱਢ ਲਓ, ਬੈਰਿੰਗ ਸਾਈਜ਼ ਮਰ ਗਿਆ ਕਿਤੇ, ਬੈਰਿੰਗ ਸਾਈਜ਼ ਕਰਾ ਲਓ, ਟੁੱਟ ਗਈ ਭੱਜ ਕੇ ਜੋੜ ਲਵਾ ਲਓ। ਮਤਲਬ ਅਸੀਂ ਸਾਰੇ ਕੰਮ ਇਹ ਕੀਤੇ ਨੇ।
ਕੰਮ ਕੀਤਾ ਮੁਸਤਕਿਲ। ਚਾਚਾ ਜੀ ਨੇ ਪਹਿਲਾਂ ਨਾ ਮਸ਼ੀਨਾਂ ਦੇ ਵਿੱਚ ਕਮੀਆਂ ਲੱਭੀਆਂ, ਉਹ ਕਮੀਆਂ ਕੱਢੀਆਂ, ਤਾਂ ਕਰਕੇ ਸਾਡੇ ਚਾਚੇ ਨੂੰ ਦੁਨੀਆ ਸਲਾਮਾਂ ਕਰਦੀ ਆ। ਚਾਚਾ ਜੀ, ਕਿੰਨਾ ਚਿਰ ਪਹਿਲਾਂ ਸਾਈ ਦੇਣੀ ਪਊਗੀ ਤੁਹਾਨੂੰ ਆਹ ਮਸ਼ੀਨ ਬਣਾਉਣ ਵਾਸਤੇ?
ਮਸ਼ੀਨ ਦੇ 15 ਦਿਨ ਪਹਿਲਾਂ ਸਾਈ ਦੇਣੀ ਪਊ ਜੀ ਇਹ।
ਕਿੰਨਾ ਚਿਰ ਪਹਿਲਾਂ ਜੀ?
15 ਦਿਨ।
15 ਦਿਨ। ਤੇ ਚਾਚਾ ਜੀ, 15 ਦਿਨਾਂ 'ਚ ਮਸ਼ੀਨ ਬਣਾ ਦਿਆਂਗੇ ਆਪਾਂ?
ਹਾਂਜੀ ਹਾਂ, ਬਣੂ ਜੀ ਲਾਜ਼ਮੀ, ਕੋਈ ਚੱਕਰ ਵਾਲੀ ਗੱਲ ਨਹੀਂ। ਆਪਣੇ ਕੋਲ ਤਾਂ ਇਹ ਜਿਹੜੀਆਂ ਮਤਲਬ ਮੈਂ ਤੁਹਾਨੂੰ ਹੋਰ ਦੱਸਦਾ ਗਾ, ਜਿਹੜਾ ਆਹ ਤੁਹਾਡਾ ਆਪਣਾ ਬਣਿਆ ਹੋਇਆ ਆਹ ਚੀਜ਼
ਹਾਂਜੀ ਹਾਂਜੀ
ਬਣਿਆ ਹੋਇਆ ਨਾ, ਇਹ ਲੋਕ ਕੀ ਕਰਦੇ ਨੇ, ਮਤਲਬ ਤੇ ਮਸ਼ੀਨ 'ਤੇ ਸਾਰੇ ਬੋਰ ਹੋ ਜਾਂਦੇ ਇਹ।
ਹਾਂਜੀ ਹਾਂਜੀ
ਮਤਲਬ ਜਿਵੇਂ ਆਪਾਂ ਉਹਨੂੰ ਛੈਣੀ ਨਾਲ ਵੱਢ ਕੇ ਬਣਾਉਂਦੇ ਹੈਗੇ, ਉਹ ਮਸ਼ੀਨ ਨਾਲ ਬੋਰ ਕਰ ਦਿੰਦੇ ਨੇ ਇਹ।
ਹਾਂਜੀ, ਠੀਕ ਹੈ ਜੀ।
ਅਸੀਂ ਉਹ ਉਹਨਾਂ ਨਹੀਂ ਕਰਦੇ ਹੈਗੇ।
ਹਾਂਜੀ,
ਸਾਡੇ ਕੋਲੇ NTR machine ਬਣਾਈ ਹੋਈ ਹੈ ਇਹਦੇ ਸਾਰੇ ਬੋਰ ਕਰਨ ਵਾਸਤੇ।
ਅੱਛਾ ਜੀ।
ਅਸੀਂ ਦੋਏ ਪਲੇਟਾਂ ਇਕੱਠੀਆਂ ਕਰਾਂਗੇ, ਉਹ NTR 'ਤੇ ਬੋਰ ਕਰਦੇ ਹਾਂ।
ਹੂੰ, ਅੱਛਾ, ਉਹ 0 0 ਹੋਊਗਾ।
ਉਹ 0-0 ਹੋਊਗਾ ਨਾ ਉਹ 'ਚ, ਮਤਲਬ ਉਹਦੇ ਵਿੱਚ ਜਦੋਂ ਉਹ ਮਸ਼ੀਨ ਉਹ ਪਹਿਲਾਂ ਨਹੀਂ ਹੁੰਦੇ ਕਰਾਉਂਦੇ ਲੋਕ, ਉਹ 'ਚ ਵੱਟ ਖਾਣ ਦੀ ਚੱਦਰ, ਉਹ 'ਚ ਵੱਟ ਖਾਣ ਦੀ ਗੁੰਜਾਇਸ਼ ਨਹੀਂ ਹੁੰਦੀ।
ਹਾਂਜੀ ਹਾਂਜੀ, ਹੂੰ, ਇਹਦਾ ਚਾਚਾ ਜੀ ਗੱਲ ਬਣ ਗਈ। ਹਾਂ, ਕੋਈ ਨਾ, ਮੈਂ ਤਾਂ ਚੱਕ ਕੇ ਖੜਾ ਨੂੰ, ਮੈਂ ਤਾਂ ਚਾਚੇ ਦੀਆਂ ਗੱਲਾਂ ਦਾ ਸਵਾਦ ਆਈ ਜਾਂਦਾ।
ਇਹਦੇ ਵਿੱਚ ਸਾਰੀ ਪਲੇਟ ਦੇ ਵਿੱਚ ਸਾਡਾ ਕਿਤੇ ਇੱਕ ਬੱਤੀ ਦਾ ਵੱਟ ਨਹੀਂ ਹੋਊਗਾ।
ਅੱਛਾ ਜੀ,
0-0 ਹੋਊ, ਜਿੱਥੋਂ ਮਰਜ਼ੀ ਕੋਈ ਆ ਕੇ ਲਾ ਦੇ, ਕੁਛ ਲਾ ਦੇ ਆਪਣਾ ਸੰਦ ਪਲੇਟ, ਇਹ 'ਚ ਜ਼ੀਰੋ ਦਾ ਫਰਕ ਕਰਦੇ ਵਿੱਚ ਜ਼ੀਰੋ ਦਾ ਫਰਕ ਦੇਣ ਦਾ।
ਮਤਲਬ ਚਾਚੇ ਨੇ ਮਸ਼ੀਨਾਂ ਬਣਾਉਣ ਵਾਸਤੇ ਪਹਿਲਾਂ ਮਸ਼ੀਨ ਬਣਾਈ ਆਪਦੀ। ਆ ਪਟਾ ਇਹਦੇ ਨਾਲ ਇਹ ਕਬਜ਼ੇ ਨਹੀਂ ਖੁੱਲਦਾ ਕਰਤਾ।
ਹਾਂ, ਕਬਜ਼ਾ ਨਹੀਂ ਖੁੱਲ੍ਹਾ ਕਰਦਾ ਸਾਡਾ।
ਜੇ ਪਟਾ ਬਦਲਣਾ ਕੱਲ ਨੂੰ ਤੇ ਕਬਜ਼ਾ ਜਾਂ ਖਿੱਚ ਲਓ ਤੇ ਪਟਾ ਜਿਹਾ ਪਾ ਕੇ ਤੇ ਕਬਜ਼ਾ ਜਿਹਾ ਪਾ ਕੇ, ਕੁਛ ਨਹੀਂ ਤੁਸੀਂ ਖੋਲਣਾ, ਕੋਈ ਲੈਣਾ ਨਹੀਂ ਦੇਣਾ ਨਹੀਂ।
ਉਹ ਕਬਜ਼ਾ ਕੱਢੋ ਵਿੱਚੋਂ ਕੰਨ ਨਿਕਲ ਆਹ ਖਿੱਚ ਲਓ, ਪਟਾ ਨਿਕਲ ਜਾਣਾ, ਕਬਜ਼ਾ ਫੇਰ ਪਾ ਲਓ ਬਸ। ਹਾਂ
ਆਏ ਆ ਕੰਮ ਚਾਚੇ ਦੇ, ਆਏ ਆ ਕੰਮ। ਚਾਚਾ ਜੀ, ਕੋਈ ਚੈਨਾ ਚੂਨਾ ਦੀ ਕੋਈ ਦਿੱਕਤ ਤਾਂ ਨਹੀਂ ਆਜੂਗੀ? ਆਪਣੀਆਂ ਚੈਨਾ ਚੂਨਾ ਤਾਂ ਨਹੀਂ ਨਰਮ ਹੋਣਗੀਆਂ ਕਿਤੇ?
ਤੇ ਸਾਰੇ KDB ਚੈਨ ਪਾਈ ਹੋਈ ਹੈ ਸਾਡੀ, ਸਭ ਤੋਂ ਵਧੀਆ ਚੈਨ ਹੈ ਆਪਣੀ, ਜਿੰਨੀ ਆਪਣੀ ਪੈਂਦੀ ਆ ਕੰਬਾਈਨਾਂ ਕੂਨਾ ਚੋਂ KDB ਜਿਹੜਾ ਪੁੱਛੋ ਨਾ, KDB ਤੋਂ ਵਧੀਆ ਚੈਨ ਕੋਈ ਨਹੀਂ ਹੈਗੀ। KDB ਦੀ ਚੈਨ ਬਣੀ ਹੈ।
ਸ਼ਾਫਟਾਂ ਵੱਲੋਂ ਵੀ ਤਸੱਲੀ ਹੈ, ਬੈਰਿੰਗਾਂ ਵੱਲੋਂ ਵੀ ਤਸੱਲੀ ਆ, ਇਹਦੇ ਵੱਲੋਂ ਵੀ ਤਸੱਲੀ ਆ, ਆਹ ਕੰਪਿਊਟਰ ਵੱਲੋਂ ਵੀ ਤਸੱਲੀ ਆ, ਲੋਹਾ ਵੀ ਨਵਾਂ ਲਾਤਾ।
ਹਾਂ, ਸ਼ਾਫਟ ਹਾਂ
ਤੇ ਫਿਰ ਮੈਂ ਤਾਂ ਨਾ ਚਾਚਾ ਜੀ ਰਹੇ ਕੋਈ ਗੱਲ ਨਹੀਂ ਗਈ।
ਵੀ ਅਸੀਂ ਤਾਂ ਕੋਈ ਛੱਡੀ ਨਹੀਂ, ਬਾਕੀ ਕੋਈ ਦੇਖੋ ਨਵੇਂ ਤੋਂ ਨਵੇਂ ਕੰਮ ਚੱਲੀ ਜਾਂਦੇ ਨੇਗੇ, ਜ਼ਿਮੀਂਦਾਰ ਦੱਸ ਦਿੰਦਾ ਹੈਗਾ, ਆਪਾਂ ਉਹ ਵੀ ਕਰ ਦਾਂਗੇ।
ਹੂੰ, ਹਾਂ, ਜੇ ਕੋਈ ਬੰਦਾ ਦੱਸ ਦੂਗਾ ਘਰ ਉਹ ਵੀ ਦੇਣਗੇ ਜੇ ਕੋਈ ਲੋੜ ਹੋਈ।
ਹਾਂ, ਉਹ ਕਰ ਦਾਂਗੇ। ਉਹ ਦੱਸਣਾ ਤਾਂ ਜ਼ਿਮੀਂਦਾਰ ਨੇ ਸਾਨੂੰ, ਅਸੀਂ ਕੌਣ ਹੁੰਦੇ?
ਹਾਂ,
ਜ਼ਿਮੀਂਦਾਰ ਦੱਸੀ ਜਾਊਗਾ, ਅਸੀਂ ਕਰੀ ਚੱਲਾਂਗੇ।
ਲੈ ਵੀ ਬੜੀਆਂ ਵੀਡੀਓ ਬਣਾਉਂਦੇ ਆ ਅਸੀਂ, ਬੜੇ ਨੌਜਵਾਨਾਂ ਨੂੰ ਪੇਸ਼ ਕਰਦੇ ਆ, ਬੜੇ ਬੰਦਿਆਂ ਨਾਲ ਗੱਲਬਾਤ ਕਰਦੇ ਆ। ਪਹਿਲੀ ਵਾਰ ਮੈਂ ਇਸ ਉਮਰ ਦੇ ਇੰਨੇ ਘੈਂਟ ਇੰਜੀਨੀਅਰ ਬੰਦੇ ਨੂੰ ਪੇਸ਼ ਕਰ ਰਿਹਾ। ਤੁਸੀਂ ਦੇਣਾ ਹੌਸਲਾ, ਤੁਸੀਂ ਦੱਸਣਾ ਵੀ ਚਾਚਾ ਜੀ ਦੀ ਜਿਹੜੀ ਸੋਚ ਆ ਉਹ ਅੱਜ ਦੇ 20-30 ਸਾਲ ਦੇ ਨੌਜਵਾਨਾਂ ਦੇ ਹਾਣ ਦੀ ਹੈਗੀ ਆ ਕਿ ਹੈ ਨਹੀਂ ਗੀ। ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਪਿਓ ਦਾ ਦਿਮਾਗ ਕੰਮ ਨਾ ਸਿਰਫ ਇੱਕੋ ਕੰਡੀਸ਼ਨ 'ਚ ਕਰਦਾ ਹੁੰਦਾ ਐਸ ਉਮਰ 'ਚ, ਜਦੋਂ ਉਹਦੀ ਔਲਾਦ ਸਲੱਗ ਹੋਵੇ। ਨਹੀਂ ਬੰਦਿਆਂ ਦੇ ਦਿਮਾਗ ਕੰਮ ਕਰਨੋਂ ਹਟ ਜਾਂਦੇ, ਹਟ ਜਾਂਦੇ।
ਹਟ ਜਾਂਦੇ ਜੀ, ਹਟ ਜਾਂਦੇ।
ਜੇ ਉਹਦੀ ਔਲਾਦ ਮਾੜੀ ਨਿਕਲ ਜਾਂਦੀ ਫਿਰ ਹਟ ਜਾਂਦਾ, ਫੇਰ ਨਹੀਂ ਕਰਦਾ, ਫਿਰ ਉਹ ਬੰਦਾ ਉਲਝ ਜਾਂਦਾ।
ਹਾਂ, ਦਿਮਾਗ ਕੰਮ ਹੀ ਨਹੀਂ ਕਰਦਾ ਫਿਰ।
ਜਦੋਂ ਜਵਾਕ ਆਪ ਕਲੇਸ਼ 'ਚ ਉਲਝ ਜਾਂਦੇ ਆ ਨਾ, ਤੇ ਫਿਰ ਉਹ ਉਹਦੇ 'ਚ ਹੀ ਉਲਝ ਜਾਂਦਾ।
ਉਲਝ ਜਾਂਦਾ ਹੈਗਾ। ਤਾਂ ਉੱਧਰ ਹੀ ਰਹਿ ਜਾਂਦਾ, ਧਿਆਨ ਨਹੀਂ ਉਹਦਾ, ਧਿਆਨ ਹੀ ਉੱਧਰ ਰਹਿ ਜਾਂਦਾ, ਬਾਕੀ ਕੰਮ ਤਾਂ ਜਾਂਦੇ ਹੀ ਨਹੀਂ ਫਿਰ।
ਤੇ ਬਾਪੂ ਦੇ ਮੁੰਡੇ ਆ ਸਲੱਗ, ਅਸਲ ਦੇ ਵਿੱਚ ਬਾਪੂ ਦੇ ਨਾਲ ਹੱਥ 'ਚ ਹੱਥ ਵਟਾਉਣ ਵਾਲੇ ਆ, ਬਾਪੂ ਤੋਂ ਗਾਲਾਂ ਲੈ ਕੇ ਸਿੱਖਣ ਵਾਲੇ ਬੰਦੇ ਆ, ਬਾਪੂ ਨੂੰ ਬਾਪੂ ਮੰਨਣ ਵਾਲੇ ਬੰਦੇ ਆ, ਬਾਪੂ ਨੂੰ ਗੁਰੂ ਮੰਨਣ ਵਾਲੇ ਬੰਦੇ ਆ। ਇਸ ਕਰਕੇ ਏਡੀ ਵਧੀਆ ਚੀਜ਼ ਬਣੀ ਆ। ਤੁਸੀਂ 100 ਚੋਂ ਕਿੰਨੇ ਨੰਬਰ ਦਿੰਦੇ ਆ, ਉਹ ਵੀ ਤੁਸੀਂ ਥੱਲੇ ਕਮੈਂਟ ਬਾਕਸ ਦੇ ਵਿੱਚ ਦੇਣੇ ਆ। ਤੇ ਚਾਚਾ ਜੀ ਦੀ ਮਸ਼ੀਨ ਕਿਹੋ ਜਿਹੀ ਲੱਗੀ ਇਹ ਵੀ ਦੱਸਣਾ। ਤੇ ਨੰਬਰ 2 ਤੇ ਜੇ ਕਿਸੇ ਨੇ ਬਣਵਾਉਣੀ ਤਾਂ ਚਾਚਾ ਜੀ ਦਾ ਨੰਬਰ ਕਰ ਲਓ ਨੋਟ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੁਸੀਂ, ਇਹ ਤੁਹਾਡਾ ਫਰਜ਼ ਹੈ।